ਚੱਲੀ ਬੋਲੀ ਆ ਜੀ ਕਿੱਥੇ ਜਾ ਰਹੀ ਆ ਸਪੈਸ਼ਲ ਚੈਕਿੰਗ ਚਲਾਈ ਜਾ ਰਹੀ ਆ ਕੀ ਕਹਿਣਾ ਚਾਹੋਗੇ ਜੀ ਕਿੰਨਾ ਕੁ ਸੰਯੋਗ ਜਿਹੜਾ ਵਾ ਮਿਲ ਰਿਹਾ ਹੋਰ ਦੇਖੋ ਇਹ ਸਪੈਸ਼ਲ ਚੈਕਿੰਗ ਜਿਹੜੀ ਆ ਮਾੜੇ ਅਸਰਾਂ ਲਈ ਕੀਤੀ ਜਾ ਰਹੀ ਆ ਤਾਂ ਜੋ ਲੋਕਾਂ ਨੂੰ ਪੰਜਾਬ ਸਖਾਵਾਂ ਮਾਹੌਲ ਦਿੱਤਾ ਜਾ ਸਕੇ ਉਹ ਇਹਦੇ ਚ ਸੰਯੋਗ ਇਹ ਆ ਕਿ ਮਾੜੇ ਅਸਰ ਦੇ ਕਦੀ ਸੰਯੋਗ ਨਹੀਂ ਦੇਣਾ ਹੁੰਦਾ ਅਸੀਂ ਉਹਨਾਂ ਤੇ ਜਿਹੜੀ ਸਖਤ ਕਾਰਵਾਈ ਕਰ ਰਹੇ ਆ ਜਿਹੜਾ ਵੀ ਸਾਨੂੰ ਕੋਈ ਇਦਾਂ ਦਾ ਬੰਦਾ ਹੁੰਦਾ ਉਹਨੂੰ ਰਾਉਂਡ ਅਪ ਕਰਕੇ ਅਸੀਂ ਉਹਦੀ ਪੁੱਛਗਿੱਛ ਕਰਾਂਗੇ ਆਮ ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਸੰਯੋਗ ਹੈ ਆਮ ਲੋਕ ਇਸ ਚੀਜ਼ ਨੂੰ ਠੀਕ ਸਮਝਦੇ ਆ ਕਿ ਪੁਲਿਸ ਜਿਹੜੀ ਆ ਚੈਕਿੰਗ ਕਰ ਰਹੀ ਆ ਪ੍ਰੋਪਰ ਚੈਕਿੰਗ ਚੱਲ ਰਹੀ ਆ ਸਾਡੇ ਪੂਰੇ ਜ਼ਿਲ੍ਹੇ ਦੀ ਪੂਰਾ ਡਿਸਟ੍ਰਿਕਟ ਸਾਡਾ ਜਿਹੜਾ ਮਜੀਠਾ ਸੀਲ ਕੀਤਾ ਹੋਇਆ ਔਰ ਹਰੇਕ ਸਬਡੀਵੀਜ਼ਨ ਦੇ ਵਿੱਚ ਅਲੱਗ-ਅਲੱਗ ਪੁਆਇੰਟਸ ਦੇ ਨਾਕੇ ਅਸੀਂ ਜਿਹੜੇ ਉਲਾਏ ਹੋਏ ਨੇ ਔਰ ਜੀਓਜ਼ ਖੁਦ ਚੈਕਿੰਗ ਕਰ ਰਹੇ ਨੇ ਕਿੰਨੀਆਂ ਟੀਮਾਂ ਜਿਹੜੀਆਂ ਆ ਬਣਾਈਆਂ ਗਈਆਂ ਨੇ ਸਾਡੇ ਜੀ ਸਾਰੇ ਜੀਓਜ਼ ਪਾ ਕੇ ਕਰੀਬ ਸਾਡੇ ਇਕੱਲੇ ਸਾਡੇ ਜਿਹੜਾ ਜ਼ਿਲ੍ਹੇ 'ਚ 25 ਤੋਂ 30 ਦੇ ਕਰੀਬ ਜਿਹੜੇ ਨਾਕੇ ਸਾਡੇ ਲੱਗੇ ਹੋਏ ਨੇ ਔਰ 10 ਤੋਂ 15 ਜੀਓਜ਼ ਜਿਹੜੇ ਬਾਹਰ ਨੇ ਸਭ ਜਿਹੜੀਆਂ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਵਾ ਆ ਐਂਟੀ ਜੈਂਗਸਟਰਾਂ ਦੇ ਖਿਲਾਫ ਜਾਂ ਫਿਰ ਨਸ਼ਾ ਤਸਕਰਾਂ ਦੇ ਖਿਲਾਫ ਜਿਵੇਂ ਚਾਰਜਮੈਂਟ ਥਾਣਾ ਵੱਲੋਂ ਵੀ ਜਿਹੜੀ ਅਨਾਉਂਸਮੈਂਟ ਕੀਤੀ ਗਈ ਸੀ ਤਾਂ ਹਰ ਥਾਣੇ ਵੱਲ ਜਿਹੜੇ ਨੇ ਅਨਾਉਂਸਮੈਂਟ ਕਰ ਰਹੇ ਨੇ ਪਿੰਡਾਂ ਦੇ ਵਿੱਚ ਪੁਲਿਸ ਨੂੰ ਸੰਜੋਗ ਕਿਸ ਤਰ੍ਹਾਂ ਦਾ ਮਿਲ ਰਿਹਾ ਹੈ ਦੇਖੋ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਬਣੀਆਂ ਹੋਈਆਂ ਲੋਕਾਂ ਨੂੰ ਔਰ ਖਾਸ ਕਰਕੇ ਬੱਚਿਆਂ ਨੂੰ ਸਾਡੀਆਂ ਪੁਲਿਸ ਟੀਮਸ ਜਾ ਕੇ ਬਰੀਫ ਕਰਦੀਆਂ ਨੇ ਮਾੜੇ ਸੰਗਤ ਚ ਨਾਮ ਬੈਠੋ ਮਾੜੇ ਕੰਮ ਦਾ ਮਾੜਾ ਨਤੀਜਾ ਚ ਇੱਕ ਚੰਗੇ ਇਨਸਾਨ ਬਣ ਕੇ ਦੇਸ਼ ਲਈ ਕੁਝ ਕਰ ਸਕੋ ਇਸ ਲਈ ਜਿਹੜੀਆਂ ਸਾਡੇ ਪੁਲਿਸ ਵਾਲੋ ਬਹੁਤ ਵਧੀਆ ਤਰੀਕੇ ਨਾਲ ਬਰੀਫ ਕੀਤਾ ਜਾ ਰਹੇ ਆ ਬੱਚਿਆਂ ਨੂੰ ਔਰ ਸਕੂਲਾਂ ਦੇ ਵਿੱਚ ਅੱਛਾ